ਜੀ ਦੋਸਤੋ, ਕਿੱਦਾਂ ਹਾਰੇ? ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਆਪਾਂ ਪਹੁੰਚੇ ਹਾਂ ਬਾਜੇ ਕੇ ਪਿੰਡ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਗੋਲੂ ਕੇ ਮੋੜ ਦੇ ਲਾਗੇ, ਗੁਰੂ ਹਰਸਹਾਏ ਦੇ ਨੇੜੇ। ਤੇ ਅੱਜ ਸ਼ੋਅ ਮੈਚ ਆਉਣਾ ਘਾਂਗਾ ਵਰਸੇ ਮਾਨ ਮਰਾੜ। ਜੰਡ ਸਾਹਿਬ ਭਰੀ ਆ ਕਿ ਮਾਨ ਮਰਾੜ? ਜੰਡ ਸਾਹਿਬ। ਘਾਂਗਾ ਵਰਸਸ ਜੰਡ ਸਾਹਿਬ ਦਾ ਸ਼ੋਅ ਮੈਚ ਹੋਊਗਾ ਤੇ ਜੰਡ ਸਾਹਿਬ ਦੇ ਪਲੇਅਰ ਗੋਲਾ ਮਹਿਮੂਆਣਾ, ਸਮਿਤ ਭਲਵਾਨ ਆ ਗਿਆ, ਜੋਬਨ ਆ ਗਿਆ ਜਗ ਸਿੰਘ ਵਾਲਾ ਤੇ ਮੰਦਰ ਖੇਡੂਗਾ ਘਾਂਗੇ 'ਚ ਸ਼ੀਰ ਵਾਲੀ ਵਾਲਾ ਤੇ ਸੋਨੀ ਆ ਮਾਨ ਮਰਾੜਾਂ ਵਾਲਾ ਤੇ ਨਾਲ ਕੁਲਵੀਰਾ ਭਲਵਾਨ ਆ ਗਿਆ ਤੇ ਨਾਲ ਆ ਗਿਆ ਪ੍ਰਤਾਪ ਭਲਵਾਨ। ਤੇ ਬਾਕੀ ਮੁੰਡੇ ਗਏ ਆ ਥੋੜ੍ਹਾ ਜਿਹਾ ਸੈਟਿੰਗ ਇੱਧਰ ਫਰੈਸ਼ ਹੋਣ ਤੇ ਉਧਰਲੇ ਪਾਸੇ ਜਿਹੜੇ ਦੂਜੇ ਭਲਵਾਨ ਆਪਣੇ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਤੇ ਆਹ ਮੁੰਡੇ ਅੱਜ ਮੈਚ ਵੇਖਣ ਆਏ ਆ। ਹੋਰ ਫਿਰ ਮੁੰਡਿਓ ਕਿਵੇਂ ਆ? ਆ ਮੈਚ ਵੇਖਣ ਆਏ ਆ? ਠੀਕ ਆ। ਇਹ ਜੀ ਮੈਚ ਵੇਖਣ ਆਏ ਆ ਮੁੰਡੇ ਤੇ ਵਧੀਆ ਜਿਹੜਾ ਆਏ ਸਾਲ ਮੇਲਾ ਬਾਬਾ ਗਰੀਬ ਸ਼ਾਹ ਦੀ ਯਾਦ ਦੇ ਵਿੱਚ ਕਰਵਾਉਂਦੇ ਆ ਬਾਜੇ ਕੇ ਪਿੰਡ ਵਾਲੇ। ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ, ਮੇਲਾ ਕਮੇਟੀ ਦਾ ਆਪਾਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਉਪਰਾਲਾ। ਇਸ ਸਾਲ ਦੋ ਮੇਲੇ ਹੁੰਦੇ ਹੈਗੇ ਬਾਜੇ ਕੇ ਪਿੰਡ ਦੇ ਵਿੱਚ, ਇੱਕ ਸਿਆਲਾਂ ਦੇ ਵਿੱਚ ਹੁੰਦਾ ਤੇ ਇੱਕ ਗਰਮੀਆਂ ਦੇ ਵਿੱਚ। ਜੀ ਦੋਸਤੋ, ਘਾਂਗੇ ਦੀ ਟੀਮ ਦੇ ਪਲੇਅਰ ਵੀ ਆਪਣੇ ਆ ਗਏ ਆ ਤੇ ਘਾਂਗੇ ਵਾਲੇ ਮੁੰਡੇ ਵੀ ਰੈਡੀ ਹੋਣ ਹੋ ਰਹੇ ਆ। ਵੀਰਾ ਘਾਂਗਾ ਆਪਣਾ kabaddi ਕੋਚ। ਹੋਰ ਜੀ ਠੀਕ ਠਾਕ ਹੋ ਕੋਚ ਸਾਹਿਬ?
ਵਧੀਆ ਜੀ, ਵਧੀਆ, ਠੀਕ ਠਾਕ।
ਅੱਜ ਫਿਰ ਫੁੱਲ ਤਿਆਰੀ ਆ?
ਫੁੱਲ ਤਿਆਰੀ, ਫੁੱਲ।
ਤੇ ਕਿਵੇਂ ਆ ਮੇਲਿਆਂ ਦੇ ਪ੍ਰਦਰਸ਼ਨ ਵਧੀਆ ਹੋ ਰਿਹਾ?
ਵਧੀਆ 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 ਚੱਲ ਰਿਹਾ।
ਸੈੱਟ ਚੱਲੀ ਜਾਂਦਾ?
ਹਾਂਜੀ ਸਰ।
ਨਾਲ ਭੇਜਾ ਆਪਣਾ ਘਾਂਗੇ ਵਾਲਾ ਤੇ ਗੁਰਦੇਵ ਸਿੰਘ ਵੀ ਆ ਗਿਆ, ਨਵ ਵੀ ਆ ਗਿਆ ਘਾਂਗੇ ਵਾਲਾ ਆਪਣਾ, ਪੂਰਾ ਵਧੀਆ ਜਾਫੀ ਆ ਤੇ ਹੋਊਗੀ ਗੱਲਬਾਤ ਸਿਰਾ। ਨੂਰ ਵੀ ਆਇਆ ਬਾਈ ਅੱਜ ਨਵ ਦੇ ਨਾਲ ਤੇ ਦਿਲਾਰਾਮ ਦੇ ਵਿੱਚ ਬਹੁਤ ਵਧੀਆ ਮੇਲਾ ਕਰਾਇਆ ਭਰਾਵਾਂ ਨੇ। ਹੋਰ ਬਾਈ ਠੀਕ ਆ ਨੂਰ?
ਵਧੀਆ ਬਾਈ, ਚੜ੍ਹਦੀ ਕਲਾ।
ਅੱਜ ਫਿਰ ਬਾਈ ਨਾਲ ਆਏ ਆ?
ਹਾਂ, ਅੱਜ ਬਾਈ ਨਾਲ ਆਇਆ ਘਾਂਗੇ।
ਠੀਕ, ਅੱਜ ਘਾਂਗੇ ਦੀ ਟੀਮ ਨੂੰ ਸਪੋਰਟ ਆ ਭਰਾ ਦੀ। ਤੇ ਭੇਜੇ ਕਿਵੇਂ ਆ? ਸੈੱਟ ਆ ਕੰਮ?
ਹਾਂ ਬਈ।
ਤੇ ਨਾਲ ਕਹਿੰਦੇ ਅੱਜ ਗੁਰਵਿੰਦਰ ਸਿੰਘ, ਛੋਟਾ ਨਾਂ ਕੀ ਆ ਬਈ ਸੋਨੀ ਦਾ? ਗਿੰਦਾ। ਗੁਰਵਿੰਦਰ ਸਿੰਘ ਗਿੰਦਾ, ਮਸ਼ਹੂਰ kabaddi ਖਿਡਾਰੀ ਘਾਂਗੇ ਵਾਲਾ। ਇਹ ਛੋਟੇ ਗੁਰਵਿੰਦਰ ਦੀ ਚਰਚਾ ਹੋ ਰਹੀ ਆ, ਵੱਡਾ ਗੁਰਵਿੰਦਰ ਦਾ ਖੇਡੀ ਜਾਂਦਾ ਕੈਨੇਡਾ।
ਆਪਾਂ ਵੀ ਚਲੇ ਜਾਣਾ ਅਗਲੇ ਸੀਜ਼ਨ।
ਲੈ ਵੀ ਸੋਨੀ ਘਾਂਗਾ ਪਲੇਅਰ ਤਿਆਰ ਕਰਨ ਦੀ ਅੱਜ ਡਿਊਟੀ ਆ, ਪੱਟੇ ਪੁੱਟੇ ਕੱਟ ਕੇ ਦੇ ਰਿਹਾ।
ਵਿਚਾਲਿਓਂ ਕੱਟਣਾ ਏ।
ਤੇ ਨਾਲ ਸਾਡਾ ਭਤੀਜ ਬੈਠਾ, ਇਹ ਖਾ ਰਿਹਾ ਲੇਜ। ਜੋਬਣਾ ਕਿਵੇਂ ਆ? ਤੇ ਖੇਡਦਾ ਨਹੀਂ ਅੱਜ ਇਹ? ਕਿਉਂ?
ਢਿੱਡ ਲੈ ਵੀ ਅੱਜ ਥੋੜੀ ਜੀ ਪ੍ਰੋਬਲਮ ਆ, ਸੋਨੀ ਕਾਂਗਾ ਨਹੀਂ ਖੇਡ ਰਿਹਾ। ਤੇ ਸੋਨੀ, ਹੋਰ ਕਿਹੜੇ ਕਿਹੜੇ ਪਲੇਅਰ ਅੱਜ ਆਪਣੇ ਫਿਰ?
ਬਈ ਆਪਣੇ ਨਾਲ ਬਾਕੀ ਪਿੰਡ ਦੇ ਹੀ ਆ ਮੁੰਡੇ ਨਵੇਂ, ਗੁਰਦੇਵ ਆ, ਨਾਵਾ, ਵੀਰਾ ਕੋਚ, ਭੇਜਾ ਆ, ਗੁਰਵਿੰਦਰ ਆ, ਮੰਦਰ ਆ ਸੀਰ ਵਾਲੇ ਵਾਲਾ ਮੁੰਡਾ, ਤੇ ਇੱਕ ਭਲਵਾਨ ਆ ਜਗ ਸਿੰਘ ਵਾਲੇ ਵਾਲਾ।
ਹੂੰ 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 ਸਮਿਤ।
ਸੁਮਿਤ, ਹਾਂਜੀ।
ਠੀਕ ਆ, ਭਲਵਾਨ ਵਰਗੇ ਵੀ ਆ ਗਿਆ ਤੇ ਸਮਿਤ ਵਰਗੇ ਤਾਂ ਉਧਰ ਉਧਰਲੇ ਪਾਸੇ ਸ਼ਮਸ਼ਾਨ ਘਾਟ 'ਚ ਖੜੇ ਆ, ਰੈਡੀ ਹੋ ਰਹੇ ਆ ਉਹ ਵੀ ਮੁੰਡੇ। ਤੇ ਦੋਸਤੋ, ਅੱਗੇ ਫਿਰ ਆਪਾਂ ਦਿਖਾਉਣੇ ਆ ਮੈਚ ਦੇ ਵਿੱਚ ਪੈਂਦੀਆਂ ਰੇਡਾਂ ਤੇ ਲੱਗਦੇ ਜੱਫੇ, ਝਾਪਟਾਂ ਦਿਖਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਵੱਧ ਤੋਂ ਵੱਧ ਭਰਾ ਦੀ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ।
ਹਾਂ।
ਬਹੁਤ ਵਧੀਆ ਵੀਡੀਓ ਹੁੰਦੀਆਂ ਭਰਾ ਦੀਆਂ, ਜ਼ਰੂਰ ਵੇਖਿਆ ਕਰੋ।
ਹਾਂ, ਚੱਕ ਚੱਕ ਕੇ ਰੱਖਿਆ ਕਰੋ ਕੰਮ ਨੂੰ।
ਹਾਂ, ਚੱਕ ਕੇ ਪੂਰਾ ਪੂਰਾ ਚੱਕ ਕੇ।
ਹਾਂ, ਜਿਹੜੇ ਹੁਣ ਗੰਦੀਆਂ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਤਾਂ ਊਂ ਕੰਮ ਸਖਤ ਹੋ ਗਿਆ ਉਹਨਾਂ ਤੇ। ਸਾਡੀਆਂ ਸਹੀ ਵੀਡੀਓ ਹੁੰਦੀਆਂ, ਇਹ ਸੋਨੀ ਆਪਣੀਆਂ ਕਦੋਂ ਨਹੀਂ ਉਹ ਕਰਦੀ।
ਨਹੀਂ ਨਹੀਂ ਕਰਿਆ ਕਰਨਗੇ। ਹੁਣ ਜਿੱਦਾਂ ਦਾ ਮੰਨ ਕੇ ਚਲੋ ਮਾਹੌਲ ਬਣ ਗਿਆ, ਉਦਾਂ ਦਾ ਬਣ ਜਾਂਦਾ ਹੁੰਦਾ। ਹੁਣ ਮਾਹੌਲ ਵਧੀਆ ਚੱਲ, ਵਧੀਆ ਵੀਡੀਓ ਸ਼ੇਅਰ ਕਰਿਆ ਕਰੋ, ਬੱਚਿਆਂ ਨੂੰ ਸੇਧ ਮਿਲੇ, ਮਾੜੀਆਂ ਵੀਡੀਓ ਨਾ ਦੇਖਿਆ ਕਰੋ।
ਹੂੰ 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 ਲੈ ਵੀ ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਬਾਕੀ ਆਪਾਂ ਮੈਚ ਦਿਖਾਵਾਂਗੇ ਤੁਹਾਨੂੰ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੀ ਦੋਸਤੋ, ਆਪਾਂ ਹੁਣ ਆ ਗਏ ਆ ਗਰਾਊਂਡ 'ਚ ਤੇ ਗਰਾਊਂਡ ਬਾਈ ਯਾਰ ਆਪਣੇ ਬਾਈ ਵਰਗੇ ਕਰ ਰਹੇ ਆ ਰੈਡੀ। ਸੁਹਾਗਾ ਜਿਹੜਾ ਲੱਗ ਰਿਹਾ ਗਰਾਊਂਡ ਦੇ ਵਿੱਚ ਤੇ ਦਰਸ਼ਕ ਵੀਰ ਆ ਗਏ ਆ ਤੇ ਮੇਲਾ ਕਮੇਟੀ ਵੀ ਪਹੁੰਚ ਚੁੱਕੀ ਆ, ਗ੍ਰਾਮ ਪੰਚਾਇਤ ਬਾਜੇ ਕੇ ਬਿੰਦਰ ਸਿੰਘ ਜੀ ਬੱਟੀ ਸਰਪੰਚ ਸਾਹਿਬ ਵੀ ਪਹੁੰਚ ਚੁੱਕੇ ਆ। ਇਧਰ ਆਪਣੇ ਦਰਸ਼ਕ ਵੀ ਦੇਖੋ, ਬਾਈ ਮੋਰਿੰਡਾ ਵੀ ਆ ਗਿਆ, ਸਾਰੇ ਆਪਣੇ ਭਰਾ ਮਾਸਟਰ ਜੀ ਵੀ ਆ ਗਏ ਆ। ਇਧਰਲੇ ਪਾਸੇ ਦਰਸ਼ਕ ਵੀਰ ਆਪਣੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਆ ਮੈਚ ਦਾ ਤੇ ਭਲਵਾਨ ਵੀ ਆ ਗਏ ਆ ਰੈਡੀ ਹੋ ਕੇ। ਕਰਦੇ ਆ ਆਪਾਂ ਭਲਵਾਨਾਂ ਦੇ ਨਾਲ ਵੀ ਗੱਲਬਾਤ ਤੇ ਸਮੁੱਚੀ ਮੇਲਾ ਕਮੇਟੀ ਸਮੁੱਚੀ ਮੇਲਾ ਕਮੇਟੀ ਦਾ ਧੰਨਵਾਦ ਕਰਦੇ ਆਪਾਂ ਜੋ ਆਏ ਸਾਲ ਬਹੁਤ ਵਧੀਆ ਮੇਲਾ ਕਰਾਉਂਦੇ ਆ ਬਾਬਾ ਗਰੀਬ ਸ਼ਾਹ ਦੀ ਯਾਦ ਦੇ ਵਿੱਚ। ਗਰਮੀ ਦੇ ਵਿੱਚ ਹਾੜ ਮਹੀਨਾ ਹੁੰਦਾ ਤੇ ਸਿਆਲਾਂ ਦੇ ਵਿੱਚ ਵਧੀਆ ਮੇਲਾ ਹੁੰਦਾ, ਦਸੰਬਰ ਦੇ ਵਿੱਚ ਹੁੰਦਾ ਮੇਲਾ। ਪ੍ਰੀਤ ਵੀ ਆ ਗਿਆ ਆਪਣਾ। ਬਹੁਤ ਵਧੀਆ ਜਿਹੜਾ ਅੱਜ ਸ਼ੋਅ ਮੈਚ ਆਪਾਂ ਦੇਖਣਾ। ਮੰਗਲ ਭਲਵਾਨ ਵੀ ਬਾਜੇ ਵਾਲਾ ਪਹੁੰਚ ਚੁੱਕਿਆ। ਹਾਂਜੀ, ਸਾਡੇ ਸਰਪੰਚ ਸਾਹਿਬ ਬਿੰਦਰ ਸਿੰਘ ਜੀ ਬੱਟੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਪੰਚ ਸਾਹਿਬ, ਅੱਜ ਫਿਰ ਮੇਲੇ ਦੇ ਜਿਹੜਾ ਤੁਸੀਂ ਕਰਵਾ ਰਹੇ ਹੋ kabaddi, ਤੇ kabaddi ਦੇ ਕਿੰਨੇ ਮੈਚ ਕਰਵਾ ਰਹੇ ਹੋ?
Kabaddi ਦਾ ਜਿਹੜਾ ਹੈਗਾ ਜੀ, ਇੱਕ ਸ਼ੋਅ ਮੈਚ ਹੀ ਹੋਏਗਾ।
ਇੱਕ ਸ਼ੋ ਮੈਚ।
ਹਾਂਜੀ।
ਟੀਮਾਂ ਕਿਹੜੀਆਂ ਕਿਹੜੀਆਂ ਜੀ?
ਇਹ ਟੀਮਾਂ ਇੱਕ ਆਪਣਾ ਮੰਗਲ ਲੈ ਕੇ ਆਇਆ ਤੇ ਇੱਕ ਵੀਰੂ ਆ ਦੂਸਰਾ ਮੀਤਾ ਲੈ ਕੇ ਆਇਆ। ਉਹਨਾਂ ਨੂੰ ਕਈਆਂ ਸੀ, ਦੋ ਟੀਮਾਂ ਉਹ ਹੀ ਲੈ ਕੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ। ਮਾਝਾ ਵਰਸਸ ਮਾਲਵਾ, ਬਹੁਤ ਵਧੀਆ ਜਿਹੜਾ ਮੈਚ ਅੱਜ ਖੇਡਿਆ ਜਾਣਾ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ।
ਤੇ ਸਰਪੰਚ ਸਾਹਿਬ, ਭਲਵਾਨਾਂ ਦੀਆਂ ਕੁਸ਼ਤੀਆਂ ਵੀ ਅੱਜ?
ਹਾਂ, ਇੱਕ ਮੀਤੇ ਦੀ ਕੁਸ਼ਤੀ ਹੈ ਤੇ ਇੱਕ ਆਪਣੇ ਫਤਿਹ ਦੀ ਹੈ।
ਠੀਕ ਹੈ ਜੀ।
ਹਾਂਜੀ, ਸਿਰਫ ਦੋ ਕੁਸ਼ਤੀਆਂ, ਉਹ ਵੀ ਕਹਿ ਕੇ ਜਿਨ੍ਹਾਂ ਨੂੰ ਬੁਲਾਇਆ ਸਿਰਫ ਉਹ ਹੋਣਗੇ, ਦੂਜਾ ਕੋਈ ਹਾਂ ਬੁੱਕ ਬਸ, ਬਿਲਕੁਲ ਜੀ।
ਸੋ ਬਹੁਤ ਵਧੀਆ। ਜਿਹੜੀ ਜਿਹੜੀਆਂ ਬੁੱਕ ਕੀਤੇ ਆ ਭਲਵਾਨ। ਠੀਕ ਹੈ ਜੀ। ਸੋ ਬਹੁਤ ਵਧੀਆ ਅੱਜ ਦੇ ਮੇਲੇ ਤੇ ਕੁਸ਼ਤੀਆਂ ਬੁੱਕ ਕੀਤੇ ਭਲਵਾਨਾਂ ਦੀਆਂ ਹੋਣਗੀਆਂ। ਤੇ ਸਰਪੰਚ ਸਾਹਿਬ, ਆਏ ਮਾ ਸਾਲ ਦੇ ਵਿੱਚ ਕਿੰਨੇ ਮੇਲੇ ਹੁੰਦੇ ਆ ਬਾਬਾ ਜੀ?
ਆਪਣੇ ਸਾਲ 'ਚ ਦੋ ਮੇਲੇ ਹੁੰਦੇ ਜੀ, ਇੱਕ ਜਨਵਰੀ 'ਚ ਹੁੰਦਾ ਆਪਣੇ ਮਾਘ ਦੀ ਅੱਠ ਨੂੰ, ਇੱਕ ਹਾੜ ਦੀ ਅੱਠ ਨੂੰ।
ਹਾਂਜੀ, ਠੀਕ ਹੈ ਜੀ, ਜਨਵਰੀ 'ਚ।
ਹਾਂਜੀ, ਦੋ ਮੇਲੇ ਹੁੰਦੇ।
ਠੀਕ ਹੈ ਜੀ। ਸੋ ਬਾਬਾ ਗਰੀਬ ਸ਼ਾਹ ਦੀ ਯਾਦ ਦੇ ਵਿੱਚ ਦੋ ਮੇਲੇ ਕਰਵਾਏ ਜਾਂਦੇ ਆ ਪਿੰਡ ਬਾਜੇਕੇ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਜੀ ਬਾਜੇਕੇ, ਗੋਲੂ ਕੇ ਮੋੜ ਦੇ ਲਾਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਬਿਲ ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਇਸ ਸਾਲ ਆਏ, ਮੈਨੂੰ ਲੱਗਦਾ ਵੀ ਦੋ ਮੇਲਿਆਂ ਤੇ ਆਪਾਂ ਆਏ ਯਾਰੀ kabaddi ਕਰਾਉਣੀ ਕਰਾਉਣੀ ਆ।
ਹਾਂ, kabaddi ਹੋਣੀ ਹੈ। ਜਿਹੜੀ ਸਰਦੀ ਵਾਲਾ ਮੇਲਾ ਹੁੰਦਾ, ਉਹਦੇ 'ਚ ਨਾਮੀ ਪਲੇਅਰ ਜਿਹੜੇ ਹੈਗੇ ਆ ਉਹ ਆਪਾਂ ਲਿਆਉਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਜਿਵੇਂ ਪਿੱਛੇ ਗੋਪੀ ਫਰੰਦੀਪੁਰੀਆ ਖੇਡ ਕੇ ਗਿਆ, ਤੇ ਜਿਹੜਾ ਅੱਗੇ ਹੋਊਗਾ ਇਹਦੇ 'ਚ ਹੋਰ ਵੀ ਆਪਾਂ ਚੰਗੇ ਪਲੇਅਰ ਜਿਹੜੇ ਹੈਗੇ ਆ ਉਹ ਲੈ ਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਸਾਡੇ ਬਿੰਦਰ ਸਿੰਘ ਜੀ ਬੱਟੀ, ਬਹੁਤ ਵਧੀਆ ਪਿੰਡ ਦਾ ਵੀ ਵਿਕਾਸ ਕਰਵਾ ਰਹੇ ਆ ਤੇ ਪਿੰਡ ਦੇ ਵਿੱਚ ਮੇਲੇ ਵੀ ਆਏ ਸਾਲ ਜਿਹੜੇ ਦੋ ਮੇਲੇ ਕਰਵਾਉਂਦੇ ਨੇ ਤੇ ਬਹੁਤ ਵਧੀਆ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਉਪਰਾਲੇ ਜਿਹੜੇ ਵੱਡੇ ਪੱਧਰ ਤੇ ਕਰਦੇ ਨੇ। ਸੋ ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਆ ਪਿੰਡ ਬਾਜੇਕੇ ਤੇ ਸਾਡੀ ਮੇਲਾ ਕਮੇਟੀ ਬਹੁਤ ਵਧੀਆ ਜਿਹੜਾ ਉਪਰਾਲਾ ਇਸ ਸਾਲ ਕਰਦੇ ਆ। ਬਹੁਤ ਬਹੁਤ ਧੰਨਵਾਦ ਸਾਰੀ ਮੇਲਾ ਕਮੇਟੀ ਦਾ। ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਪਿੰਡ ਬਾਜੇਕੇ ਦਾ ਮੇਲਾ ਜੇਤੂ ਰਹੀ ਟੀਮ ਪਿੰਡ ਕਾਂਗਾ ਪਹਿਲੇ ਨੰਬਰ ਤੇ ਆਈ ਆ, ਸੈਕੰਡਰੀ ਟੀਮ ਪਿੰਡ ਜੰਡ ਸਾਹਿਬ। ਬਹੁਤ ਵਧੀਆ ਮੇਲਾ ਆਪਣੇ ਸਤਿਕਾਰਯੋਗ ਭਰਾਵਾਂ ਨੇ ਕਰਾਇਆ। ਸਰਪੰਚ ਬਿੰਦਰ ਸਿੰਘ ਜੀ ਬੱਟੀ ਬਾਜੇਕੇ, ਸਮੁੱਚੀ ਮੇਲਾ ਕਮੇਟੀ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਬਾਜੇਕੇ। ਬਹੁਤ ਵਧੀਆ ਮੇਲਾ ਹੋਇਆ ਤੇ ਮੇਲੇ ਤੇ ਜਿੱਤੀਆਂ ਟੀਮਾਂ ਨੂੰ, ਫਸਟ ਸੈਕਿੰਡ ਟੀਮਾਂ ਨੂੰ ਜਿਹੜੇ ਇਨਾਮ ਦਿੱਤੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਸਮੁੱਚਾ ਪਿੰਡ ਬਾਜੇਕੇ।